ਹਾਂਜੀ, ਕਰਦੇ ਹਾਂ ਨਵੇਂ ਬਲੌਗ ਦੀ ਸ਼ੁਰੂਆਤ। ਜਿਹੜਾ ਅੱਜ ਦਾ ਬਲੌਗ ਬਹੁਤ ਹੀ ਖਾਸ ਰਹੇਗਾ, ਕਿਉਂਕਿ ਅਸੀਂ ਅੱਜ ਜਾਂਦੇ ਹਾਂ ਘੁੰਮਣ ਖਾਤਰ, ਮੈਂ ਤੇ ਮਾਸਟਰ ਜੀ। ਮਾਸਟਰ ਜੀ ਗੱਡੀ ਨਵਾਈ ਜਾਂਦੇ ਆ ਤੇ ਬਹੁਤ ਹੀ ਵਧੀਆ ਤੁਹਾਡੇ ਲਈ ਵੀਡੀਓ ਦੇ ਵਿੱਚ ਦੇਖਣ ਲਈ ਬਹੁਤ ਹੀ ਕੁਛ ਹੋਊਗਾ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਫਸਲਾਂ ਬਰਬਾਦ ਹੋਈਆਂ ਪਈਆਂ। ਤੁਹਾਡੇ ਧਿਆਨ ਦੇ ਵਿੱਚ ਗੱਲ ਦੱਸ ਦਈਏ ਕਿ ਜਿਹੜਾ ਆਹ ਜ਼ਿਲ੍ਹਾ ਆਪਣਾ ਯਮੁਨਾ ਨਗਰ ਦੇ ਵਿੱਚ ਛਛਰੋਲੀ ਜ਼ਿਲ੍ਹਾ, ਇੱਥੇ ਬਹੁਤ ਹੀ ਜ਼ਿਆਦਾ ਮੀਂਹ ਪੈਂਦਾ ਰਹਿੰਦਾ ਤੇ ਇਹਨੂੰ ਹਰਿਆਣੇ ਦਾ ਚੇਰਾਪੂੰਜੀ ਵੀ ਕਿਹਾ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਨੁਕਸਾਨ ਹੋਇਆ ਫਸਲਾਂ ਦਾ। ਬਹੁਤ ਹੀ ਜ਼ਿਆਦਾ, ਬਹੁਤ ਹੀ ਭਾਰੀ ਮੀਂਹ ਪਿਆ ਸੀ। ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਬਹੁਤ ਹੀ ਕੁਝ ਦੇਖਣ ਨੂੰ ਮਿਲੂਗਾ ਤੇ ਸਾਡੇ ਦੇ ਵੀਡੀਓ ਦੇ ਨਾਲ ਬਣੇ ਰਹੋ। ਤੇ ਅਸੀਂ ਅੱਜ ਜਾਂਦੇ ਹਾਂ ਮੋਟਰਸਾਈਕਲ ਤੇ, ਕਿਉਂਕਿ ਬਹੁਤ ਹੀ ਜ਼ਿਆਦਾ ਮੀਂਹ ਆਇਆ ਸੀ। ਮੀਂਹ ਦਾ ਕਰਕੇ ਜਿਹੜੀ ਗੱਡੀ ਲੈ ਕੇ ਨਹੀਂ ਜਾ ਸਕਦੇ ਸੀ। ਤੇ ਉਹ ਤੋਂ ਬਾਅਦ ਆਪਾਂ ਪਵਾਉਣੇ ਆ ਮੋਟਰਸਾਈਕਲ ਦੇ ਵਿੱਚ ਪੈਟਰੋਲ। ਪੈਟਰੋਲ ਪਵਾਉਣ ਤੋਂ ਬਾਅਦ ਤੁਹਾਨੂੰ ਕਰਾਵਾਂਗੇ ਬਹੁਤ ਹੀ ਵਧੀਆ, ਬਹੁਤ ਹੀ ਘੈਂਟ ਜਗ੍ਹਾ ਦੇ ਦਰਸ਼ਨ ਤੇ ਘੁੰਮਣ ਲਈ। ਤੁਸੀਂ ਦੇਖ ਸਕਦੇ ਜਿਹੜਾ ਏਰੀਆ ਬਹੁਤ ਹੀ ਸੋਹਣਾ ਏਰੀਆ, ਬਹੁਤ ਹੀ ਜ਼ਿਆਦਾ ਸੋਹਣਾ ਏਰੀਆ ਜਿਹੜਾ ਆਹ ਯਮੁਨਾ ਨਗਰ ਦਾ ਛਛਰੋਲੀ। ਇੱਥੇ ਜ਼ਿਆਦਾਤਰ ਜੋ ਕਿ ਪਪੂਲਰਾਂ ਦੀ ਖੇਤੀ ਹੁੰਦੀ ਹੈ, ਕਿਉਂਕਿ ਇੱਥੇ ਬਹੁਤ ਹੀ ਜ਼ਿਆਦਾ ਮੀਂਹ ਪੈਂਦੇ ਆ। ਇੱਥੇ ਚੌਵੀ ਘੰਟੇ ਦੇ ਵਿੱਚ ਕੋਈ ਇੱਕ ਦੋ ਘੰਟੇ ਹੀ ਬਚਦਾ, ਨਹੀਂ ਤਾਂ ਜ਼ਿਆਦਾਤਰ ਇੱਥੇ ਮੀਂਹ ਪਈ ਜਾਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਫਸਲਾਂ ਬਰਬਾਦ ਕੀਤੀਆਂ। ਵੈਸੇ ਤਾਂ ਝੋਨਾ ਵੀ ਲੱਗਦਾ ਇੱਥੇ, ਪਰ ਝੋਨਾ ਵੀ ਬਰਬਾਦ ਕੀਤਾ ਪਿਆ। ਤੁਸੀਂ ਦੇਖ ਸਕਦੇ ਹੋ ਕਿ ਪੁਲ ਵੀ ਬਣੀ ਜਾਂਦੇ ਆ, ਤਾਂ ਕਰਕੇ ਅਸੀਂ ਗੱਡੀ ਲੈ ਕੇ ਨਹੀਂ ਆਏ। ਤੇ ਇੱਧਰ ਤੁਸੀਂ ਦੇਖਦੇ ਹੋ, ਦੇਖ ਸਕਦੇ ਹੋ ਕਿਵੇਂ ਪਾਣੀ ਜਾਈ ਜਾਂਦਾ। ਉਹ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਪਪੂਲਰਾਂ ਦੀ ਖੇਤੀ ਕਰਦੇ ਆ ਤਾਂ ਕਰਕੇ, ਕਿਉਂਕਿ ਜ਼ਿਆਦਾ ਇੱਥੇ ਮੀਂਹ ਆਉਂਦੇ ਆ, ਬਹੁਤ ਹੀ ਭਾਰੀ ਮੀਂਹ ਆ, ਬਹੁਤ ਹੀ ਜ਼ਿਆਦਾ। ਤੇ ਗੰਨੇ ਦੀ ਫਸਲ ਵੀ ਲਾਉਂਦੇ ਆ, ਪਰ ਗੰਨੇ ਦੀ ਫਸਲ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਪਿਆ। ਅੱਧਾ ਅੱਧਾ ਗੰਨਾ ਜਿਹੜਾ ਕਿ ਪਾਣੀ ਦੇ ਵਿੱਚ ਡੁੱਬਿਆ ਪਿਆ ਤੇ ਪਪੂਲਰਾਂ ਦਾ ਬੁਰਾ ਹਾਲ ਆ। ਬਹੁਤ ਹੀ ਜ਼ਿਆਦਾ ਜਿਹੜਾ ਕਿ ਬੁਰਾ ਹਾਲ ਕਰਤਾ ਮੀਂਹ ਨੇ। ਬਹੁਤ ਹੀ ਜ਼ਿਆਦਾ ਮੀਂਹ ਸੀ। ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਦੀਆਂ ਫਸਲਾਂ ਨੂੰ ਦੇਖੀ ਜਾਂਦੇ ਆ। ਬਾਕੀ ਇੱਥੇ ਅੰਬਾਂ ਦੇ ਬਾਗ ਵੀ ਬਹੁਤ ਹੀ ਜ਼ਿਆਦੇ ਆ। ਬਹੁਤ ਹੀ ਜ਼ਿਆਦੇ, ਬਹੁਤ ਹੀ ਜ਼ਿਆਦੇ ਨੁਕਸਾਨ ਕਰਿਆ ਭਾਈ। ਸੜਕਾਂ ਛੁੜਕਾਂ ਦਾ ਬਹੁਤ ਬੁਰਾ ਹਾਲ ਆ ਤੇ ਜਿਹੜੇ ਆ ਜ਼ਿਮੀਂਦਾਰ, ਇਹਨਾਂ ਦੇ ਬਹੁਤ ਬੁਰਾ ਹਾਲ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਜਿਹੜੇ ਪੁਲ ਬਣੀ ਜਾਂਦੇ ਆ, ਕਿਉਂਕਿ ਜਿਹੜੇ ਮੀਂਹ ਜ਼ਿਆਦਾ ਪੈਂਦੇ ਆ ਤਾਂ ਕਰਕੇ ਜਿਹੜੇ ਪੁਲ ਆ ਉਹ ਢਹਿ ਜਾਂਦੇ ਆ ਤੇ ਇੱਧਰ ਨਵਾਂ ਪੁਲ ਬਣੀ ਜਾਂਦਾ।
ਤੇ ਤਾਂ ਕਰਕੇ ਅਸੀਂ ਮੋਟਰਸਾਈਕਲ ਦੀ ਸਵਾਰੀ ਕੀਤੀ ਹੈ, ਗੱਡੀ ਤਾਂ ਕਰਕੇ ਲੈ ਕੇ ਆਏ। ਬਾਕੀ ਜਿਹੜਾ ਉੱਧਰ ਪਹਾੜੀ ਏਰੀਆ, ਬਾਕੀ ਮੀਂਹ ਪਈ ਜਾਂਦੇ ਆ, ਮੀਂਹ ਦੇ ਵਿੱਚ ਜਿਹੜੀ ਗੱਡੀ ਚੱਲਦੀ ਨਹੀਂ। ਬਾਕੀ ਜਿਹੜੇ ਹੁਣ ਆਪਾਂ ਜਾਈ ਜਾਂਦੇ ਆ, ਹੈਗਾ ਆਪਣੇ ਮਾਸਟਰ ਜਿੱਥੇ ਆਪਦੀ ਡਿਊਟੀ ਕਰਦਾ ਉਹ ਪਿੰਡ ਹੈ। ਇੱਧਰ ਦੀ ਜਾਂਦਾ ਬਹੁਤ ਹੀ ਸੋਹਣਾ, ਆਸੇ ਪਾਸੇ ਪਪੂਲਰ ਲੱਗੇ ਆ, ਵਿਚਾਲ ਦੀ ਬਹੁਤ ਹੀ ਸੋਹਣੀ ਸੜਕ ਜਾਂਦੀ ਹੈ। ਉਹ ਉਹਦੇ ਸਕੂਲ ਨੂੰ ਜਾਂਦੀ ਹੈ, ਘੱਟੋ ਘੱਟ ਆ ਛਛਰੌਲੀ ਤੋਂ ਸੱਤ ਅੱਠ ਕਿਲੋਮੀਟਰ ਜਿਹੜਾ ਇਹਦਾ ਸਕੂਲ ਪੈ ਜਾਂਦਾ। ਅਤੇ ਇੱਥੇ ਬਹੁਤ ਹੀ ਜ਼ਿਆਦਾ ਪਾਣੀ ਆ ਅਤੇ ਬਹੁਤ ਹੀ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਵੀ ਹਰਿਆ ਭਰਾ ਏਰੀਆ, ਮਤਲਬ ਇੱਕ ਹਿਸਾਬ ਦੇ ਨਾਲ ਬਹੁਤ ਹੀ ਜ਼ਿਆਦਾ ਹਰਿਆਲੀ ਹੈ ਇੱਥੇ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਾਂ ਰੋਡ ਸੀ ਲਿੰਕ ਰੋਡ, ਲਿੰਕ ਰੋਡ ਜਮਾਂ ਉੱਤੋਂ ਦੀ ਪਾਣੀ ਤੁਰਿਆ ਜਾਂਦਾ ਇਹਦੇ। ਤੁਸੀਂ ਦੇਖ ਸਕਦੇ ਹੋ ਜਮਾਂ ਹੀ ਟੁੱਟੀ ਪਈ ਜਿਹੜੀ ਸੜਕ, ਜਿਹੜੀ ਲਿੰਕ ਰੋਡ ਜਾਂਦੀ ਹੈ ਪਿੰਡ ਨੂੰ। ਅਤੇ ਜਵਾਕ ਇੱਧਰ ਖੇਡੀ ਜਾਂਦੇ ਆ ਮਾਸਟਰ ਦੇ ਸਕੂਲ ਦੇ, ਕਿਵੇਂ ਮਸਤੀ ਕਰਦੇ ਆ ਦੇਖ ਸਕਦੇ ਹੋ।
ਬਾਏ ਕਰ ਦੋ।
ਜਵਾਕ ਪੂਰੇ ਨਜ਼ਾਰੇ ਲਈ ਜਾਂਦੇ ਮੀਂਹ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਮੀਂਹ ਹੈ, ਬਹੁਤ ਹੀ ਮੀਂਹ ਦਾ ਜ਼ਿਆਦਾ ਦਾ ਕਰਕੇ ਜਿਹੜਾ ਫਸਲਾਂ ਬਰਬਾਦ ਹੋ ਗਈਆਂ ਅਤੇ ਸੜਕ ਦਾ ਬੁਰਾ ਹਾਲ ਆ। ਸੜਕ ਦਾ ਇੱਥੇ ਕੋਈ ਸਾਧਨ ਨਹੀਂ, ਲਿੰਕ ਰੋਡ ਆ, ਜਿਹੜੇ ਪੱਥਰ ਆ, ਜਿਹੜੀ ਸੜਕ ਆ ਉਹ ਟੁੱਟੀ ਪਈ ਆ। ਬਾਕੀ ਲੋਕ ਟਾਇਲ ਸੀ, ਲੋਕ ਟਾਇਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੀ ਸੜਕ ਬੈਠੀ ਪਈ ਹੈ। ਜਿਹੜੇ ਆਉਣ ਜਾਣ ਲਈ ਜਿਹੜੇ ਆ ਪਿੰਡ ਦੇ ਲੋਕਾਂ ਨੂੰ ਬਹੁਤ ਹੀ ਬੁਰਾ ਹਾਲ ਹੁੰਦਾ। ਮੀਂਹ ਬਹੁਤ ਹੀ ਜ਼ਿਆਦਾ ਪੈਂਦੇ ਆ, ਤਾਂ ਕਰਕੇ ਜਿਹੜੀ ਰੋਡ ਆ ਰੋਡ ਟੁੱਟ ਜਾਂਦੀ ਹੈ, ਕੋਈ ਪਤਾ ਨਹੀਂ ਲੱਗਦਾ। ਆਪਾਂ ਜਿੱਥੇ ਹੁਣ ਜਾਈ ਜਾਂਦੇ ਹਾਂ, ਇੱਥੇ ਆਪਣਾ ਮਾਸਟਰ ਜਿਹੜਾ ਜੋਬ ਕਰਦਾ ਆਪਦੀ। ਆਪਣੇ ਤੁਹਾਨੂੰ ਦੱਸੀ ਪਹਿਲਾਂ ਵੀ ਛਛਰੌਲੀ ਤੋਂ ਸੱਤ ਕਿਲੋਮੀਟਰ ਦੂਰ ਹੈ ਜਿਹੜਾ ਇੱਥੇ ਜੋਬ ਕਰਨ ਆਉਂਦਾ ਆਪਣਾ ਮਾਸਟਰ। ਅਤੇ ਆਹ ਆ ਗਿਆ ਇਹਦਾ ਆਪਣਾ ਪਿੰਡ ਜਿੱਥੇ ਆ ਜੋਬ ਕਰਦਾ। ਅਤੇ ਅੱਜ ਇਹਦੇ ਪਿੰਡ ਦੇ ਵੱਲੋਂ ਇਹਨੂੰ ਬੁਲਾਇਆ ਗਿਆ ਸੀ ਕਿਉਂਕਿ ਇਹਦੇ ਸਕੂਲ ਦੇ ਵਿੱਚ ਕੋਈ ਪ੍ਰੋਗਰਾਮ ਸੀ, ਕੋਈ ਭੰਡਿਆਰਾ ਸੀ ਸ਼ਾਇਦ, ਅਤੇ ਇਹਦਾ ਕਰਕੇ ਆਪਾਂ ਪਿੰਡ ਵੀ ਦੀ ਮੋਟਰਸਾਈਕਲ ਕਰ ਲਿਆ ਸੀ। ਅਤੇ ਚੱਲਾਂਗੇ ਇਹਦੇ ਸਕੂਲ, ਸਕੂਲ ਵੀ ਦਿਖਾਵਾਂਗੇ ਅਤੇ ਨਾਲੇ ਕਰਾਵਾਂਗੇ ਗੱਲਬਾਤ ਤੁਹਾਨੂੰ ਉੱਥੇ, ਅਤੇ ਨਾਲੇ ਛਕਾਵਾਂਗੇ ਜਲੇਬੀਆਂ ਦਾ ਲੰਗਰ। ਭਾਈ ਆ ਗਿਆ ਇਹਨਾਂ ਦਾ ਸਕੂਲ, ਆ ਗਿਆ ਪਿੰਡ, ਪਿੰਡ ਦੀਆਂ ਗਲੀਆਂ ਆ ਗਈਆਂ। ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਜਿਹੜਾ ਕਿ ਪਿੰਡ ਆ ਇੱਥੇ। ਬਾਕੀ ਇੱਥੇ ਜ਼ਿਆਦਾਤਰ ਮੁਸਲਮਾਨ ਰਹਿੰਦੇ ਆ, ਜਿਹੜਾ ਪਿੰਡ ਦੇ ਵਿੱਚ ਜੋਬ ਕਰਦਾ। ਬਾਕੀ ਬਹੁਤ ਹੀ ਵਧੀਆ ਇਨਸਾਨ, ਕੋਈ ਨਹੀਂ ਮਾੜਾ ਹੁੰਦਾ। ਅਤੇ ਆਹ ਆ ਗਿਆ ਮਾਸਟਰ ਦਾ ਸਕੂਲ, ਤੁਸੀਂ ਦੇਖ ਸਕਦੇ ਹੋ ਕਿ ਸਾਰੇ ਲੋਕ ਜਿਹੜੇ ਉੱਧਰ ਹੀ ਜਾਈ ਜਾਂਦੇ ਆ। ਇਹਨਾਂ ਦਾ ਕੋਈ ਮੰਦਰ ਬਣਿਆ ਸਕੂਲ ਦੇ ਵਿੱਚ, ਉਹਦੇ ਵਿੱਚ ਭੰਡਿਆਰਾ ਇਹਨਾਂ ਦਾ। ਆਹ ਆ ਗਿਆ ਸਕੂਲ ਮਾਸਟਰ ਦਾ।
ਤੇ ਇੱਥੇ ਆਪਾਂ ਛਕਿਆ ਲੰਗਰ ਜਲੇਬੀਆਂ ਦਾ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਜਿਹੜੇ ਇਹਨਾਂ ਦੇ ਬਿਨਾਂ ਜਿਹੜੇ ਭੱਠੀ ਤੋਂ ਜਿਹੜੇ ਆ ਬਣਾਉਂਦੇ ਆ ਸਬਜ਼ੀ, ਜੋ ਕੋਈ ਵੀ ਬਣਾਉਂਦੇ ਆ। ਉਹ ਤੋਂ ਬਾਅਦ ਆਪਾਂ ਲੰਗਰ ਛਕਣ ਤੋਂ ਬਾਅਦ ਆਪਾਂ ਚੱਲ ਪਏ ਗੁਰਦੁਆਰਾ ਪਾਉਂਟਾ ਸਾਹਿਬ ਨੂੰ, ਜੋ ਕਿ ਸ਼ਿਮਲਾ ਦੇ ਵਿੱਚ ਛਛਰੌਲੀ ਜ਼ਿਲ੍ਹੇ ਦੇ ਵਿੱਚ ਪੈਂਦਾ। ਬਹੁਤ ਹੀ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਵਿਊ ਦਿਖੀ ਜਾਂਦਾ। ਬਹੁਤ ਹੀ ਪਹਾੜੀ ਏਰੀਆ ਜਿੱਥੋਂ ਦੀ ਆਪਾਂ ਜਾਵਾਂਗੇ, ਬਹੁਤ ਹੀ ਘੈਂਟ ਹੈ। ਇੱਕ ਹਿਸਾਬ ਦੇ ਨਾਲ ਸਾਰਾ ਜੰਗਲ ਆ ਜਾਂਦਾ। ਆ ਹੈਗਾ ਆਪਣੇ ਕਲੇਸਰ ਰਾਸ਼ਟਰੀ ਉਦਿਆਨ ਹੈ, ਤੁਸੀਂ ਦੇਖ ਸਕਦੇ ਹੋ ਜਿਹੜਾ ਨੈਸ਼ਨਲ ਪਾਰਕ ਆ, ਰਾਸ਼ਟਰੀ ਉਦਿਆਨ ਆ ਕਲੇਸਰ। ਇੱਥੇ ਬਹੁਤ ਹੀ ਜ਼ਿਆਦਾ ਜਿਹੜਾ ਜਾਨਵਰ ਰਹਿੰਦੇ ਇੱਥੇ। ਬਹੁਤ ਹੀ ਲੰਮਾ, ਬਹੁਤ ਹੀ ਕਿਲੋਮੀਟਰ ਦੂਰ ਹੈ ਜਿਹੜਾ ਨੈਸ਼ਨਲ ਪਾਰਕ ਬਣਿਆ। ਇਹਦੇ ਵਿੱਚ ਦੀ ਜਿਹੜੀ ਲਿੰਕ ਰੋਡ ਸੜਕ ਜਾਂਦੀ ਹੈ ਤੇ ਪਹਾੜੀ ਏਰੀਆ ਆ ਗਿਆ, ਕਿਤੇ ਸੜਕ ਥੱਲੇ ਨੂੰ ਜਾਂਦੀ ਹੈ, ਕਿਤੇ ਤਾਂਹ ਨੂੰ ਜਾਂਦੀ ਹੈ। ਬਹੁਤ ਹੀ ਬਹੁਤ ਹੀ ਜ਼ਿਆਦਾ ਸੋਹਣਾ ਵਿਊ ਦਿਖੀ ਜਾਂਦਾ, ਬਹੁਤ ਹੀ ਘੈਂਟ ਹੈ। ਤੁਸੀਂ ਵੀ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਵੀ ਸਾਰੇ ਕਰਾਉਣੇ ਆ ਨਾਲ ਨਾਲ ਸੈਰ ਕਰਾਉਣੇ ਆ, ਨਾਲ ਨਾਲ ਗੱਲਬਾਤ। ਮੀਂਹ ਮੂੰਹ ਪੈ ਕੇ ਹਟਿਆ ਸੀ ਇੱਥੇ ਵੀ। ਜਿਹੜੀ ਆ ਸੜਕ ਆ ਵਿੱਚ ਦੀ ਵਿੱਚ ਬਿਲਕੁਲ ਵਿੱਚ ਦੀ ਜੰਗਲਾਂ ਦੇ ਜਾਂਦੀ ਹੈ, ਜੋ ਕਿ ਨੈਸ਼ਨਲ ਪਾਰਕ ਆ ਕਲੇਸਰ ਵਾਲਾ, ਬਹੁਤ ਹੀ ਵੱਡਾ ਕਲੇਸਰ ਆ ਪਾਰਕ ਹੈ। ਇਹਦੇ ਵਿੱਚ ਹਾਥੀ, ਹਿਰਨ, ਘੋੜੇ, ਦਰਿਆਈ ਘੋੜੇ, ਬਹੁਤ ਹੀ ਜ਼ਿਆਦਾ ਜਾਨਵਰ ਰਹਿੰਦੇ ਆ। ਤੇ ਬਹੁਤ ਹੀ ਸੋਹਣਾ ਨਜ਼ਾਰਾ, ਬਹੁਤ ਹੀ ਨਜ਼ਾਰਾ ਆਇਆ। ਜਿਹੜਾ ਟ੍ਰਿਪ ਸੀ ਆਪਣਾ ਬਹੁਤ ਹੀ ਘੈਂਟ ਸੀ, ਨਜ਼ਾਰੇ ਲੈਂਦੇ ਗਏ ਅਸੀਂ ਮੋਟਰਸਾਈਕਲਾਂ 'ਤੇ। ਤੇ ਮੀਂਹ ਦਾ ਮੌਸਮ ਸੀ, ਮੀਂਹ ਪੈ ਕੇ ਹਟਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸੜਕਾਂ ਸੁੰਨੀਆਂ ਪਈਆਂ ਤੇ ਇੱਥੇ ਜਿਹੜੇ ਸ਼ਾਮ ਦੇ ਟਾਈਮ ਬਹੁਤ ਹੀ ਜ਼ਿਆਦਾ ਰਸ਼ ਹੋ ਜਾਂਦਾ। ਬਹੁਤ ਹੀ ਸੋਹਣਾ ਜਿਹੜਾ ਵਿਊ ਆ, ਬਹੁਤ ਹੀ ਘੈਂਟ। ਤੁਸੀਂ ਦੇਖ ਸਕਦੇ ਹੋ ਕਿ ਸੜਕ ਸੁੰਨ ਸਰਾਂ ਪਈ ਹੈ ਤੇ ਕਈਆਂ ਲੋਕਾਂ ਦਾ ਕਹਿਣਾ ਹੈ ਕਿ ਆਹ ਰੋਡ ਦੇ ਉੱਪਰ ਹਾਥੀਆਂ ਦਾ ਝੁੰਡ ਵੀ ਆ ਜਾਂਦਾ ਤੇ ਪਰ ਸਾਨੂੰ ਤਾਂ ਕੋਈ ਹਾਥੀਆਂ ਦਾ ਝੁੰਡ ਨਹੀਂ ਮਿਲਿਆ। ਬਾਕੀ ਇੰਨਾ ਰਸ਼ ਵੀ ਹੈ ਨਹੀਂ ਸੀ। ਅਸੀਂ ਨੌ ਸਾਢੇ ਨੌ ਵਜੇ ਘਰੋਂ ਚੱਲ ਪਏ ਸੀ। ਆਪਣੇ ਛਛਰੌਲੀ ਤੋਂ ਸੱਠ ਸੱਤਰ ਕਿਲੋਮੀਟਰ ਦੂਰੀ 'ਤੇ ਹੈ ਜਿਹੜਾ ਆਪਣੇ ਪਾਉਂਟਾ ਸਾਹਿਬ ਗੁਰੂ ਘਰ, ਆਪਣੇ ਹਿਮਾਚਲ ਪ੍ਰਦੇਸ਼ ਦੇ ਵਿੱਚ ਰਹਿ ਜਾਂਦਾ, ਸਿਰਮੌਰ ਜ਼ਿਲ੍ਹੇ ਦੇ ਵਿੱਚ। ਤੇ ਜਿਹੜੇ ਇਹਦੇ ਨਾਲ ਨਾਲ ਹੀ ਆਪਣੇ ਯਮੁਨਾ ਨਦੀ ਵਹਿੰਦੀ ਹੈ, ਜੋ ਕਿ ਹਰਿਆਣੇ ਦੀ ਸਭ ਤੋਂ ਲੰਮੀ ਨਦੀ ਹੈ। ਇਹ ਸਾਰਾ ਪਹਾੜੀ ਇਲਾਕਾ ਆ ਗਿਆ ਸਾਰਾ ਹੀ ਜ਼ਿਆਦਾ। ਜਿਹੜਾ ਸੜਕ ਜਾਂਦੀ ਆ ਕਲੇਸਰ ਜਿਹੜਾ ਨੈਸ਼ਨਲ ਪਾਰਕ ਦੇ ਵਿੱਚ ਦੀ ਜਾਂਦੀ ਹੈ।
ਉਹ ਤੋਂ ਬਾਅਦ ਨਾਲ ਹੀ ਆਪਣੇ ਹਿਮਾਚਲ ਪ੍ਰਦੇਸ਼ ਸਟਾਰਟ ਹੋ ਜਾਂਦਾ। ਇੱਕ ਇੱਥੇ ਟੂਲ ਪਲਾਜ਼ਾ ਵੀ ਪੈਂਦਾ, ਪਰ ਜਿਹੜਾ ਆਪਣੇ ਮੋਟਰਸਾਈਕਲ ਵਾਲਿਆਂ ਨੂੰ ਕੁਛ ਨਹੀਂ ਕਹਿੰਦੇ, ਬਾਕੀ ਗੱਡੀਆਂ ਵਾਲੇ ਤੋਂ ਗਾਂਹ, ਕਿਉਂਕਿ ਹਿਮਾਚਲ ਪ੍ਰਦੇਸ਼ ਆ ਜਾਂਦਾ, ਦੂਜਾ ਸਟੇਟ ਆ ਜਾਂਦੀ ਆਪਣੇ, ਉਹਦੇ ਖਾਤਰ ਇਹਨਾਂ ਦੇ ਇੱਥੇ ਟੂਲ ਟੈਕਸ ਵੀ ਲੈਂਦੇ ਆ, ਬਾਕੀ ਹੋਰ ਵੀ ਕਾਗਜ਼ ਪੱਤਰ ਵੀ ਚੈੱਕ ਕਰਦੇ ਆ, ਬਾਕੀ ਮੋਟਰਸਾਈਕਲਾਂ ਨੂੰ ਜ਼ਿਆਦਾ ਨਹੀਂ ਰੋਕਦੇ। ਅਤੇ ਫਾਈਨਲੀ ਆਪਾਂ ਪਹੁੰਚ ਜਾਂਦੇ ਹਾਂ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਜ਼ਿਲ੍ਹੇ ਦੇ ਵਿੱਚ। ਇੱਥੋਂ ਜਿਹੜਾ ਗੁਰਦੁਆਰਾ ਜਿਹੜਾ ਗੇਟ ਆ ਗਿਆ, ਮੇਨ ਗੇਟ, ਇੱਥੋਂ ਛੇ ਸੱਤ ਕਿਲੋਮੀਟਰ ਦੂਰੀ 'ਤੇ ਰਹਿ ਗਿਆ ਆਪਣਾ ਜਿਹੜਾ ਗੁਰਦੁਆਰਾ ਪਾਉਂਟਾ ਸਾਹਿਬ। ਅਤੇ ਕਰਾਉਣੇ ਤੁਹਾਨੂੰ ਦਰਸ਼ਨ ਪਾਉਂਟਾ ਸਾਹਿਬ ਦੇ। ਇੱਥੇ ਵੀ ਜਿਹੜੀ ਆਹ ਨਾਲੇ ਆ ਗਏ, ਛੋਟੇ ਛੋਟੇ ਨਾਲੇ ਆ, ਗਾਂਹ ਜਾ ਕੇ ਜਮੁਨਾ ਨਦੀ ਦੇ ਵਿੱਚ ਰਲ ਜਾਂਦੇ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਮੀਂਹ ਪਿਆ ਸੀ। ਅਤੇ ਫਾਈਨਲੀ ਆਪਾਂ ਪਹੁੰਚ ਜਾਂਦੇ ਹਾਂ ਗੁਰਦੁਆਰਾ ਪਾਉਂਟਾ ਸਾਹਿਬ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਘੈਂਟ ਗੁਰਦੁਆਰਾ, ਤੁਹਾਨੂੰ ਕਰਾਉਣੇ ਆ ਦਰਸ਼ਨ। ਆ ਗਿਆ ਗੁਰੂ ਘਰ ਦਾ ਗੇਟ। ਇੱਥੇ ਆਪਾਂ ਗੱਡੀ ਮੋਟਰਸਾਈਕਲ ਪਾਰਕ ਕਰਨ ਤੋਂ ਬਾਅਦ ਕਰਾਉਣੇ ਤੁਹਾਨੂੰ ਦਰਸ਼ਨ ਗੁਰਦੁਆਰਾ ਪਾਉਂਟਾ ਸਾਹਿਬ ਦੇ। ਬਹੁਤ ਹੀ ਸੋਹਣਾ, ਬਹੁਤ ਹੀ ਘੈਂਟ ਗੁਰਦੁਆਰਾ, ਗੁਰਦੁਆਰਾ ਪਾਉਂਟਾ ਸਾਹਿਬ। ਆ ਆ ਗਿਆ ਮੇਨ ਗੇਟ। ਮੇਨ ਗੇਟ ਤੋਂ ਆਪਾਂ ਐਂਟਰੀ ਕਰਦੇ ਹਾਂ ਜਦੋਂ, ਤੇ ਤੁਸੀਂ ਦੇਖ ਸਕਦੇ ਹੋ ਇੱਥੇ ਜਨਮ ਸਥਾਨ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਦਾ ਜਨਮ ਸਥਾਨ ਹੈ, ਜੋ ਕਿ ਪਾਉਂਟਾ ਸਾਹਿਬ ਗੁਰਦੁਆਰਾ, ਜੋ ਕਿ ਇਹਦਾ ਇਤਿਹਾਸ ਹੈ। ਹਾਂਜੀ, ਕਰੋ ਦਰਸ਼ਨ ਗੁਰਦੁਆਰਾ ਪਾਉਂਟਾ ਸਾਹਿਬ ਦੇ। ਬਹੁਤ ਹੀ ਸੋਹਣਾ ਗੁਰਦੁਆਰਾ, ਬਹੁਤ ਹੀ ਘੈਂਟ ਪ੍ਰਬੰਧਕ ਕਮੇਟੀ ਨੇ ਬਣਾਇਆ। ਬਹੁਤ ਦੂਰੋਂ ਦੂਰੋਂ ਸ਼ਰਧਾਲੂ ਜਿਹੜੇ ਮੱਥਾ ਟੇਕਣ ਲਈ ਆਉਂਦੇ ਆ। ਕਰੋ ਦਰਸ਼ਨ।
ਹਾਂਜੀ, ਦਰਸ਼ਨ ਕਰਨ ਤੋਂ ਬਾਅਦ ਹੀ ਇੱਧਰਲੀ ਸਾਈਡ ਆ ਜਾਂਦਾ ਆਪਣਾ ਲੰਗਰ ਹਾਲ। ਬਹੁਤ ਹੀ ਸੋਹਣਾ ਲੰਗਰ ਹਾਲ ਤਿਆਰ ਕੀਤਾ ਹੋਇਆ। ਤੇ ਸਾਹਮਣੇ ਆ ਜਾਂਦਾ ਆਪਣਾ ਜਿਹੜਾ ਕਿ ਗੁਰਦੁਆਰਾ ਦਸਤਾਰ ਪਾਉਂਟਾ ਸਾਹਿਬ, ਤੇ ਨਾਲ ਹੀ ਆ ਜਾਂਦਾ ਆਪਣਾ ਇੱਧਰਲੀ ਸਾਈਡ ਜਿਹੜਾ ਇੱਧਰ ਉਸਾਰੀ ਦਾ ਕੰਮ ਚੱਲੀ ਜਾਂਦਾ। ਥੱਲੇ ਜਾ ਕੇ ਪੌੜੀਆਂ ਪੌੜੀਆਂ ਸਾਹਮਣੇ ਜਿਹੜਾ ਕਿ ਯਮੁਨਾ ਨਦੀ ਵਹਿੰਦੀ ਹੈ ਨਾਲ ਹੀ ਇਹਦੇ, ਜੋ ਕਿ ਜਿਹੜਾ ਗੁਰਦੁਆਰਾ ਯਮੁਨਾ ਨਦੀ ਦੇ ਕੋਲ ਹੀ ਬਣਿਆ ਜਾਵਾ। ਆਹ ਦਸਤਾਰ ਸਥਾਨ ਗੁਰਦੁਆਰਾ ਆ ਗਿਆ, ਆਹ ਸ਼ੀਸ਼ ਮਹਿਲ ਆ ਗਿਆ, ਕਰੋ ਦਰਸ਼ਨ ਜੀ। ਤੇ ਨਾਲ ਹੀ ਜਿਹੜੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਕਿ ਨਾਲ ਹੀ ਇਹਦੇ ਆਪਣੇ ਯਮੁਨਾ ਨਦੀ ਵਹਿੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਵੇਂ ਦੇਖੀ ਜਾਂਦੇ ਆ। ਯਮੁਨਾ ਨਦੀ ਗੁਰਦੁਆਰੇ ਦੇ ਕੋਲ ਦੀ ਨਾਲ ਦੀ ਜਾਂਦੀ ਹੈ, ਮਤਲਬ ਬੈਕ ਸਾਈਡ ਇਹਦੇ। ਬਹੁਤ ਹੀ ਜ਼ਿਆਦਾ ਜਿਹੜਾ ਮੀਂਹ ਦਾ ਕਰਕੇ ਤੁਸੀਂ ਦੇਖ ਸਕਦੇ ਹੋ ਪਾਣੀ ਬਹੁਤ ਹੀ ਜ਼ਿਆਦਾ ਹੋਇਆ ਪਿਆ। ਤੇ ਇਹਦੇ ਨੀਚੇ ਵੀ ਜਿੱਧਰ ਤੁਹਾਨੂੰ ਦਿਖਾਇਆ ਸੀ ਪੌੜੀਆਂ, ਉੱਥੇ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਜਮਾਂ ਥੱਲੇ ਜਾ ਕੇ ਹੁਣ ਆਪਾਂ ਪੂਰੇ ਉੱਚੇ ਖੜ੍ਹੇ ਹਾਂ ਗੁਰਦੁਆਰੇ ਦੇ ਵਿੱਚ, ਤੇ ਨੀਚੇ ਪੌੜੀਆਂ ਪੌੜੀਆਂ ਥੱਲੇ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਹੜੀ ਯਮੁਨਾ ਨਦੀ ਯਮੁਨਾ ਨਦੀ ਜਿਹੜੀ ਪੂਰੇ ਆਪਦੇ ਉਫਾਨ 'ਤੇ ਆਈ ਪਈ ਹੈ, ਬਹੁਤ ਹੀ ਜ਼ਿਆਦਾ ਜਿਹੜਾ ਮੀਂਹ ਦਾ ਕਰਕੇ ਪਾਣੀ ਫੁੱਲ ਹੋਈ ਪਏ ਆ ਪਾਣੀ ਜਮਾਂ। ਤੇ ਹੁਣ ਚੱਲਦੇ ਹਾਂ ਆਪਾਂ ਥੱਲੇ। ਆਹ ਪੌੜੀਆਂ, ਇੱਥੇ ਕੰਮ ਚੱਲੀ ਜਾਂਦਾ ਹਜੇ, ਬਹੁਤ ਹੀ ਜ਼ਿਆਦਾ ਪੌੜੀਆਂ। ਤੇ ਨਾਲ ਹੀ ਆਪਣੇ ਯਮੁਨਾ ਨਦੀ ਰਹਿ ਜਾਂਦੀ ਇਹਦੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਜਿਹੜਾ ਕਿ ਪਾਣੀ ਦਾ ਵਹਾਅ ਹੈਗਾ ਯਮੁਨਾ ਨਦੀ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਮੀਂਹ ਪੈ ਕੇ ਹਟਿਆ ਸੀ ਤਾਂ ਕਰਕੇ ਜਿਹੜੀ ਫਰਸ਼ ਹੈ ਗਿੱਲੀ ਹੋਈ ਪਈ ਆ।
ਇੱਥੇ ਖੜ੍ਹ ਕੇ ਤਾਂ ਇੱਕ ਹਿਸਾਬ ਨਾਲ ਪੂਰਾ ਡਰ ਲੱਗਦਾ ਬੰਦੇ ਨੂੰ, ਕਿਉਂਕਿ ਜਿਹੜਾ ਜਮੁਨਾ ਨਦੀ ਦਾ ਪਾਣੀ ਵਧੀ ਜਾਂਦਾ, ਜਿਹੜਾ ਇਹਨਾਂ ਲੋਕਾਂ ਦਾ ਕਹਿਣਾ ਜਿਹੜੇ ਇੱਥੇ ਰਹਿੰਦੇ ਆ ਕਿ ਪਾਣੀ ਹੁਣ ਵਧੀ ਜਾਂਦਾ, ਤਾਂ ਕਰਕੇ ਜਿਹੜੇ ਲੋਕਾਂ ਨੂੰ ਵੀ ਪਛਾਣ ਕਰੀ ਜਾਂਦੇ ਸੀ, ਜਿਹੜੇ ਕੋਲੇ ਖੜ੍ਹੇ ਸੀ ਜਮਾਂ, ਜਿਹੜੇ ਫੋਟੋਗ੍ਰਾਫੀ ਕਰੀ ਜਾਂਦੇ ਸੀ ਜਾਂ ਦੂਜੇ ਬੰਦੇ, ਕਿਉਂਕਿ ਇਹਨਾਂ ਨੂੰ ਤਾਂ ਜਾਣਕਾਰੀ ਹੁੰਦੀ ਹੈ, ਇੱਥੇ ਰਹਿੰਦੇ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਪਾਣੀ ਕਦੋਂ ਚੜ੍ਹਦਾ ਕਦੋਂ ਨਹੀਂ। ਉਦੋਂ ਆਪਾਂ ਪਾਣੀ ਤੋਂ ਬਾਅਦ ਆ ਗਿਆ ਆਪਣਾ ਗੁਰੂ ਕਾ ਲੰਗਰ। ਗੁਰੂ ਕਾ ਲੰਗਰ 'ਚ ਆਪਾਂ ਚਾਹ ਚੂਹ ਛਕ ਕੇ ਫੇਰ ਚੱਲਦੇ ਹਾਂ। ਜਿਹੜਾ ਇੱਥੋਂ ਦੀ ਲੰਗਰ ਦੀ ਪਰੰਪਰਾ ਜਿਹੜੀ ਕਿਹੜਾ ਖੰਜੂਰਾਂ ਦੇ ਨਾਲ ਜਿਹੜੀ ਚਾਹ ਛਕਾਉਂਦੇ ਆ, ਪਤਾ ਨਹੀਂ ਕੀ ਸਿਸਟਮ ਹੈ। ਉਹ ਤੋਂ ਬਾਅਦ ਆਪਣੇ ਜੋੜਾ ਘਰ ਦੇ ਵਿੱਚ ਜੋੜਾ ਲੈ ਕੇ ਆਪਾਂ ਅਤੇ ਚੱਲਦੇ ਹਾਂ, ਆਪਾਂ ਵਾਪਸੀ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦਿਖਾਉਣਾ। ਬਹੁਤ ਹੀ ਘੈਂਟ ਹੈ ਜਿਹੜਾ ਗੁਰਦੁਆਰਾ, ਗੁਰਦੁਆਰਾ ਪਾਉਂਟਾ ਸਾਹਿਬ ਬਹੁਤ ਹੀ ਘੈਂਟ। ਇੱਧਰ ਆਪਣੇ ਪੁਸਤਕ ਘਰ ਹੈ, ਜਿਹਦੇ ਵਿੱਚ ਆਪਾਂ ਪੁਸਤਕਾਂ ਮਤਲਬ ਕਿਤਾਬਾਂ ਖਰੀਦ ਸਕਦੇ ਹਾਂ। ਹਾਂਜੀ, ਗੁਰਦੁਆਰਾ ਪਾਉਂਟਾ ਸਾਹਿਬ ਤੋਂ ਬਾਅਦ ਆਪਾਂ ਚੱਲ ਪਏ ਘਰ ਨੂੰ ਵਾਪਸ। ਵਾਪਸ ਤੋਂ ਬਾਅਦ ਵੀ ਤੁਹਾਨੂੰ ਬਹੁਤ ਹੀ ਵਧੀਆ ਘੈਂਟ ਜਗ੍ਹਾ 'ਤੇ ਲੈ ਕੇ ਜਾਵਾਂਗੇ, ਇੱਕ ਜਗ੍ਹਾ ਹੋਰ ਹੈ ਇੱਥੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਤੇ ਚਲੋ ਵੀ ਦਿਖਾਉਣੇ ਆ ਗਿਆ ਆਪਣਾ ਹਥਨੀ ਕੁੰਡ ਬਰਾਜ, ਜੋ ਕਿ ਜਮੁਨਾ ਨਦੀ 'ਤੇ ਬਣਿਆ ਹੋਇਆ। ਤੇ ਇਹਦੇ ਵਿੱਚ ਵੀ ਕਿਸ਼ਤੀ ਦੇ ਵਿੱਚ ਵੀ, ਬੋਟ ਦੇ ਵਿੱਚ ਵੀ ਆਪਾਂ ਲਵਾਂਗੇ ਨਜ਼ਾਰੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਕਹਿੰਦਾ ਪਾਣੀ ਹੈ, ਦੇਖ ਕੇ ਡਰ ਲੱਗਦਾ। ਅਸੀਂ ਤੇ ਬੈਠੇ ਇੱਥੇ ਦੇਖੀ ਗਏ ਪਹਿਲਾਂ ਤਾਂ ਅੱਧਾ ਘੰਟਾ ਘੰਟਾ। ਤੁਸੀਂ ਦੇਖ ਸਕਦੇ ਹੋ ਨੌ ਦਸ ਦਰਵਾਜ਼ੇ ਜਿੱਥੋਂ ਪਾਣੀ ਗਾਂਹ ਜਿਹੜਾ ਦਿੱਤਾ ਜਾਂਦਾ। ਬਹੁਤ ਹੀ ਜ਼ਿਆਦਾ ਪਾਣੀ ਇੱਥੇ ਜ਼ਿਆਦਾਤਰ ਇਕੱਠਾ ਹੋ ਜਾਂਦਾ ਪਾਣੀ ਆ ਕੇ ਹਥਨੀਕੁੰਡ ਬਰਾਜ ਦੇ ਵਿੱਚ। ਅਤੇ ਇਹ ਤੋਂ ਬਾਅਦ ਕਰਾਂਗੇ ਬੋਟ ਦੀ ਆਪਾਂ ਵਿੱਚ ਬੈਠ ਕੇ ਦੇਖ ਸਕਦੇ ਹੋ ਤੁਸੀਂ ਉਹ ਚੱਲ ਪਏ ਬਈ। ਸਾਨੂੰ ਤਾਂ ਦੇਖ ਦੇਖ ਕੇ ਡਰ ਲੱਗੀ ਗਿਆ। ਇੱਥੋਂ ਪੌੜੀਆਂ 'ਤੇ ਬੈਠੇ ਸੀ ਵੀ ਕਿਵੇਂ ਜਾਈ ਜਾਂਦੇ ਲੋਕ, ਬਾਹਲੀ ਭੈੜੀ ਕਰਦੇ ਇੱਥੇ ਤਾਂ। ਕਿਸ਼ਤੀ ਉਹ ਲੈ ਜਾਂਦੇ ਆ ਵਿਚਾਲੇ ਜਮਾਂ, ਅਤੇ ਡਰ ਵੀ ਬਹੁਤ ਹੀ ਜ਼ਿਆਦਾ ਲੱਗਦਾ ਜਦੋਂ ਵਿਚਾਲੇ ਜਾਂਦੀ ਆ।
ਗੇੜੇ ਵੀ ਬਾਹਲੇ ਬਾਹਲੇ ਭੈੜੇ ਭੈੜੇ ਗੇੜੇ ਦਵਾਉਂਦੇ ਆ। ਤੁਹਾਨੂੰ ਦਿਖਾਉਣੇ, ਉਹ ਦੇਖੋ ਕਿਵੇਂ ਵਿਚਾਲੇ ਲੈ ਗਏ। ਅਸੀਂ ਤਾਂ ਪੌੜੀਆਂ 'ਤੇ ਬੈਠੇ ਦੇਖੀ ਜਾਂਦੇ ਹਾਂ, ਸਾਨੂੰ ਡਰ ਲੱਗੀ ਜਾਂਦਾ ਦੇਖ ਦੇਖ ਕੇ ਵੀ ਕਿਵੇਂ ਜਾਈ ਜਾਂਦੇ ਆ। ਬਾਕੀ ਆਪਾਂ ਵੀ ਹੌਸਲਾ ਜਿਹਾ ਕਰਕੇ ਫਿਰ ਜਾਣ ਦੀ ਤਿਆਰੀ ਕਰ ਲਈ। ਮਾਸਟਰ ਤਾਂ ਬੈਠਾ ਨਹੀਂ ਪਰ ਮੈਂ ਇਕੱਲੇ ਹੀ ਜਾਣਾ ਪਿਆ ਮੈਨੂੰ। ਆ ਕਹਿੰਦਾ ਮੈਨੂੰ ਤਾਂ ਡਰ ਲੱਗਦਾ, ਦੇਖ ਇਹ ਇੱਥੇ ਗੇੜਾ ਖਵਾਉਣਗੇ, ਬਹੁਤ ਹੀ ਜ਼ਿਆਦਾ ਡਰ ਲੱਗਦਾ, ਵਿਚਾਲਾ ਆ ਜਾਂਦਾ ਨਦੀ ਦਾ ਜਮਾਂ ਇੱਥੇ। ਆ ਦੋ ਤਿੰਨ ਗੇੜੇ ਦਵਾਉਂਦੇ ਆਪਾਂ ਨੂੰ ਅਤੇ ਉਹ ਤੋਂ ਬਾਅਦ ਆਪਾਂ ਵੀ ਡਰਦੇ ਡਰਦੇ ਨੇ ਖਿੱਚ ਲਈ ਤਿਆਰੀ, ਪਾ ਲਿਆ ਸੇਫਟੀ ਬੈਲਟ ਲਾ ਕੇ ਆਪਾਂ ਵੀ ਰੈਡੀ ਹੋ ਗਏ। ਬਾਕੀ ਆ ਸੱਤ ਅੱਠ ਜਣਿਆਂ ਨੂੰ ਲੈ ਕੇ ਜਾਂਦੇ ਆ, ਪਰ ਅਸੀਂ ਬੰਦੇ ਤਿੰਨ ਚਾਰ ਹੀ ਰਹਿ ਗਏ ਸੀ। ਸਾਨੂੰ ਤਿੰਨ ਚਾਰਾਂ ਨੂੰ ਕਿਸ਼ਤੀ 'ਤੇ ਬਿਠਾ ਕੇ ਅਤੇ ਕਰਦੇ ਹਾਂ ਗੱਲਬਾਤ ਅਤੇ ਦੇਖੋ ਨਜ਼ਾਰਾ। ਕੋਲੇ ਆ ਕੇ ਬਹੁਤ ਹੀ ਜ਼ਿਆਦਾ ਪਾਣੀ ਤੋਂ ਡਰ ਲੱਗੀ ਜਾਂਦਾ। ਇਹਦੇ ਵਿੱਚ ਸੀਟਾਂ ਲੱਗੀਆਂ ਅਤੇ ਜਿਹੜੀ ਸੇਫਟੀ ਵੀ ਬਹੁਤ ਵਧੀਆ ਊਂ ਤਾਂ ਵੈਸੇ ਤਾਂ ਪ੍ਰਬੰਧ ਇਹਨਾਂ ਦਾ। ਬੈਠ ਕੇ ਡਰ ਤਾਂ ਲੱਗਦੀ, ਅਸੀਂ ਤਿੰਨ ਚਾਰ ਹੀ ਜਣੇ ਸੀ ਬਸ, ਉਹ ਤੋਂ ਬਾਅਦ ਇੱਕ ਦੋ ਜਣੇ ਇਹਨਾਂ ਦੇ ਆਪਦੇ ਬੈਠ ਗਏ ਸੀ। ਅਤੇ ਚੱਲ ਪਈ ਆਪਣੀ ਕਿਸ਼ਤੀ ਭਾਈ, ਜਮਾਂ ਵਿਚਾਲੇ ਜਾਊਗੀ।
डर नहीं लग रहा है? कैसे बैठा करते बैठ के भी आना। अयान, ये आते थे अयान। चलो बना, जल्दी बना, खत्म होने वाला है ये, बना जा दबा के अपने बनाइयो।
ਇੱਧਰੋਂ ਬਾਹਰ ਖੜ੍ਹਾ ਮਾਸਟਰ ਮੇਰੀ ਵੀਡੀਓ ਬਣਾਈ ਜਾਂਦਾ ਅਤੇ ਮੈਂ ਬੈਠਾ ਕਿਸ਼ਤੀ ਬੋਟ ਦੇ ਵਿੱਚ ਮੈਂ ਆਪਦੀ ਵੀਡੀਓ ਬਣਾਈ ਜਾਂਦਾ। ਇਹਨੇ ਬਾਹਰੋਂ ਸ਼ੂਟ ਕੀਤਾ ਸੀ, ਮੈਂ ਵਿੱਚੋਂ ਸ਼ੂਟ ਕੀਤਾ ਸੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਜਿਹੜਾ ਕਿ ਡਰ ਲੱਗਦਾ ਸੀ। ਬਾਕੀ ਬਾਏ ਬਾਏ ਕਰਕੇ ਆਪਾਂ ਲੈ ਕੇ ਰੱਬ ਦਾ ਨਾਂ ਕਰਕੇ ਮਾਸਟਰ ਨੂੰ ਬਾਏ, ਅਤੇ ਆਪਾਂ ਵੀ ਚੱਲਦੇ ਹਾਂ ਹੁਣ। ਅਤੇ ਆਪਾਂ ਸਭ ਤੋਂ ਮੂਹਰੇ ਮੂਹਰੇ ਬੈਠੇ ਸੀ, ਕਿਉਂਕਿ ਜਿਹੜੇ ਜਦੋਂ ਆਪਾਂ ਕਿਸ਼ਤੀ ਆ ਮੋੜਦੇ ਆ ਉਦੋਂ ਪਾਣੀ ਆਪਣੇ ਵਿੱਚ ਪੈ ਜਾਂਦਾ ਕਈ ਵਾਰੀ ਮਾੜਾ ਮੋਟਾ ਕਿਸ਼ਤੀ 'ਤੇ, ਤਾਂ ਕਰਕੇ ਆਪਾਂ ਅੱਗੇ ਬੈਠੇ ਸੀ। ਅੱਗੇ ਜਿਹੜਾ ਕਿਸ਼ਤੀ ਦਾ ਮੂੰਹ ਚੱਕਿਆ ਰਹਿੰਦਾ। ਦੇਖੋ ਇੱਧਰ ਵੀਡੀਓ ਬਣਾਈ ਜਾਂਦੇ ਸੀ। ਕੋਲ ਜਾ ਕੇ ਤਾਂ ਡਰ ਜਿਹਾ ਲੱਗਿਆ ਸੀ, ਆਹ ਡਰੰਮ ਜਿਹੇ ਰੱਖ ਰੱਖੇ ਇਹਨਾਂ ਨੇ। ਹਾਂ, ਮਾਸਟਰ ਨੂੰ ਬਹੁਤ ਕਹੀ ਗਿਆ ਆ ਜਾ ਆ ਜਾ, ਪਰ ਆਇਆ ਨਹੀਂ ਉਹ ਤਾਂ। ਕਹਿੰਦਾ ਮੈਂ ਤਾਂ ਇੱਥੇ ਰੁਕ ਕੇ ਵੀਡੀਓ ਬਣਾਊਂਗਾ। ਉਹ ਤੋਂ ਬਾਅਦ ਜਿਹੜੇ ਬਾਹਰਲੀ ਸਾਈਡ ਜਿਹੜੇ ਇੱਧਰ ਉੱਠ ਖੜ੍ਹੇ ਆ, ਬਾਕੀ ਜਵਾਕਾਂ ਖਾਤਰ ਮੋਟਰਸਾਈਕਲ ਜੇ ਹੈਗੇ ਆ। ਮਤਲਬ ਬਹੁਤ ਹੀ ਵਧੀਆ ਇੱਥੇ ਜਗ੍ਹਾ ਜਿਹੜੀ ਦੇਖਣ ਖਾਤਰ, ਪਿਕਨਿਕ ਮਨਾਉਣ ਖਾਤਰ, ਜਵਾਕਾਂ ਦੇ ਨਾਲ ਘੁੰਮਣ ਫਿਰਨ ਖਾਤਰ ਬਹੁਤ ਹੀ ਘੈਂਟ ਜਗ੍ਹਾ। ਆਪਾਂ ਲੈ ਕੇ ਨਜ਼ਾਰਾ ਕਰਕੇ ਇੰਜੋਏ, ਉਹ ਤੋਂ ਬਾਅਦ ਚੱਲ ਪਏ ਘਰਾਂ ਨੂੰ ਵਾਪਸੀ ਅਤੇ ਨਾਲ ਨਾਲ ਕਰਦੇ ਗਏ ਇੰਜੋਏ ਮੋਟਰਸਾਈਕਲ ਦੇ ਨਾਲ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ, ਆਪਣੇ ਦੋਸਤਾਂ ਤੱਕ ਵੀਡੀਓ ਨੂੰ ਲੈ ਕੇ ਜਾਣਾ ਅਤੇ ਸਾਡੇ ਚੈਨਲ ਦੇ ਨਾਲ ਬਣੇ ਰਹਿਣਾ ਅਤੇ ਬਹੁਤ ਹੀ ਘੈਂਟ ਘੈਂਟ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਅਤੇ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਧੰਨਵਾਦ ਸਾਰੇ ਜਣਿਆਂ ਦਾ।